ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ
ਕਿਆ ਚਲੇ ਸਤਿ ਸ਼੍ਰੀ ਅਕਾਲ ਜੀ।
ਬਾਕੀ ਭਾਈ ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ।
ਲੋ ਬਾਈ ਤੁਹਾਨੂੰ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਏ।
ਅਹ ਪਿੰਡ ਮਾਲਾ ਵੱਲੋਂ।
ਵੀ ਆਉਣ ਵਾਲੀਆਂ 24 ਦੀਆਂ ਜਿਹੜੀਆਂ ਵੋਟਾਂ ਏ ਪੰਚਾਇਤੀ ਵੋਟਾਂ ਉਹਨੂੰ ਮੁੱਖ ਰੱਖਦੇ ਹੋਏ।
ਪੰਮਾ ਇਹਦਾ ਪੰਮਾ ਨਹੀਂ ਹੈਗਾ ਭਾਈ ਹੁਣ ਐਤਕੀਆਂ
ਲੈ ਪੰਮੇ ਦੇ ਆਂਟੀ।
ਉਹ ਪੰਮਾ ਕੈਂਸਲ
ਹਾਂ
ਹੂੰ
ਪੰਮੇ ਦੇ ਐਂਟੀ ਖੜ ਗਈ ਪਾਰਟੀ ਬਾਈ
ਚਾਚਾ ਕਹਿੰਦਾ ਬਈ ਇਹ ਪੰਮਾ ਖੜ ਜਵੇ ਜੇ ਨਾ ਖੜੇ ਕਹਿੰਦਾ ਮੈਂ ਜ਼ਰੂਰ ਖੜਨਾ।
ਹਾਂ ਪਾਰਟੀ ਐਂਟੀ
ਆਓ
ਇਹਨੇ ਬਾਈ ਦਰਜੀ ਬੁਲਾ ਲਿਆ ਅੱਜ ਚਿੱਟੇ ਕੁੜਤੇ ਪਜਾਮੇ ਦੇ ਦਿੱਤੇ ਸਵਾਉਣੇ।
ਹੋ ਗਈ। ਹਾਂ ਪਾਰਟੀ
ਚਾਚਾ ਕਹਿੰਦਾ ਇੱਕ ਕੀ- ਹਾਂ ਬਾਕੀ ਤੁਸੀਂ ਦੇਖ ਸਕਦੇ ਵੀ ਬਾਉਂਡਰੀ ਕਰਤੀ ਪਾਰਟੀ ਸ਼ਾਲਟੀ ਗੇਟ ਦੇ ਅੰਦਰ ਚਲੇ ਕਹਿੰਦੇ
ਪਰ ਉਹ ਹਾਂ।
ਉਹ ਨਿਕਲਣਾ ਕਿੱਧਰ ਨੂੰ ਜਿੰਦਾ ਲਾ ਕੇ ਬਾਹਰ ਤੇ।
ਹੈ
ਨਿਕਲ ਕਿੱਧਰ
ਬਾਕੀ ਬਈ ਗੇਟ ਲਾਤੇ ਇਹਨਾਂ ਨੇ।
ਬਾਉਂਡਰੀ ਅਜੇ ਕਰੀ ਨਹੀਂ ਉਹ ਦਲਵੀਰ ਰੁਕ ਜਾ ਯਾਰ ਸੇਕ ਬਹੁਤ ਆ ਰੁਕ ਜਾ
ਹਜੇ ਬਾਉਂਡਰੀ ਨਹੀਂ ਕਰੀ ਵੀ ਔਖੀ ਹੋਣੀ ਫਿਰ ਨਿਕਲਣੇ ਨੂੰ ਹੈ
ਚਲਾ ਠੀਕ ਹੈ ਚਲੋ ਤਾਂ ਠੀਕ ਹੈ।
ਹਾਂ
ਉਹ ਪਿੱਛੇ ਨੂੰ ਕਰੋ ਯਾਰ ਮੰਜਾ ਮਾੜਾ ਜਿਹਾ
ਇੱਕ ਵਾਰ ਇੱਕ ਕੰਮ ਕਰਦਾ।
ਚਾਚਾ ਚੋਣ ਨਿਸ਼ਾਨ ਕਿਆ ਲੈਣਾ ਫਿਰ?
ਹੈ
ਹੈ
ਚੋਣ ਨਿਸ਼ਾਨ।
ਮੈਂ ਤਾਂ ਤੂੜੀ ਦੇ ਪੰਡੇ ਦੇ ਦੋ।
ਹੈ ਤੂੜੀ ਵੰਡ ਨਹੀਂ
ਤੂੜੀ ਦੀ ਪੰਡ ਠੀਕ ਆ। ਹਾਂ।
ਭਾਈ ਕੋਈ ਚੋਣ ਨਿਸ਼ਾਨ ਨਹੀਂ ਆਪਣਾ ਹੈਗਾ।
ਚੋਣ ਨਿਸ਼ਾਨ ਜਿਹੜੀ ਚੀਜ਼ ਚੋਰੀ ਹੋਈ ਆ।
ਹੈ
ਹਾਂ
ਜਿਹੜੀ ਚੀਜ਼ ਚੋਰੀ ਹੋਈ ਆ ਜਗ੍ਹਾ ਉਹ ਚੋਣ ਨਿਸ਼ਾਨ ਆ।
ਐਕੜਾ ਅਸੀਂ ਅਗਲੇ ਸੱਚੀ ਗੱਲ ਕਹੀ ਉਦਾਂ ਹੀ ਕਹੀ ਜਾਣੀ ਸਰਪੰਚ ਜੀ ਕੁਝ ਨਹੀਂ ਰੱਖਿਆ ਮੈਂ ਕਿਹਾ ਅਸੀਂ ਤਾਂ
ਹੂੰ
ਉਹ ਨਹੀਂ ਨਹੀਂ ਉਹ ਨਹੀਂ
ਦੇਖ ਲਿਆ ਬਥੇਰਾ ਕੁ ਕਰਕੇ।
ਅਜੇ ਕਿਆ ਤੇਰਾ ਚ- ਚੋਰੀ ਕਿਆ ਹੋਇਆ ਸਮਾਨ?
ਨਹੀਂ
ਕਿਆ?
ਚੋਰੀ ਕਿਆ ਹੋਇਆ ਸਮਾਨ ਤੇਰਾ?
ਉਹ ਮੇਰਾ ਬਰਮਾ ਚੋਰੀ ਹੋ ਗਿਆ ਯਾਰ
ਉਹੀ ਉਹੀ ਚੋਣ ਨਿਸ਼ਾਨ।
ਚੋਣ ਨਿਸ਼ਾਨ ਬਰਮਾ।
ਬਰਮਾ ਹੀ ਰੱਖ
ਚੋਣ ਨਿਸ਼ਾਨ ਬਰਮਾ
ਬਰਮਾ ਹੀ ਰੱਖ ਚਾਚੇ
ਬਰਮਾ ਚੋਰੀ ਹੋ ਗਿਆ ਹੁਣ ਮੈਂ ਹੁਣ ਕਹਿਣਾ ਕੋਈ ਲੈ ਕੇ ਮੁੱਕਰ ਗਿਆ ਯਾਰ।
ਆ ਜੋੜੀ ਬਣਦੀ ਆ।
ਹੁਣ ਨਾ ਮੁੱਕਰਿਆ ਵੀ ਚਾਹੇ ਨਹੀਂ ਹੋਵੇ ਦੇਣਾ ਚਾਹੀਦਾ ਅਗਲੇ ਨੂੰ ਯਾਰ।
ਮੇਰੀ ਮੇਰੀ ਛਾਬਟ ਲੈ ਕੇ ਮੁੱਕਰ ਗਿਆ
ਉਹ ਇੱਥੇ ਹੀ ਹੋਣਾ ਕਿਸੇ ਕੋਲ।
ਹੈ? ਉਹ ਚਾਹੇ ਹੈਗਾ ਹੈ, ਹੁਣ ਅਗਲੇ ਨੂੰ ਦੱਸਣਾ ਤਾਂ ਚਾਹੀਦਾ ਹੁਣ ਮਾੜਾ ਜਿਹਾ ਹੁਣ
ਇੱਥੇ ਹੀ ਹੋਣਾ ਕਿਸੇ ਕੋਲ
ਹਾਂ
ਵੀਡੀਓ ਮੈਂ ਦੱਸੂਗਾ ਤਾਂ ਹੀ ਅਗਲਾ ਦੇਖ ਜਾਊਗਾ ਯਾਰ ਮੈਂ ਪੱਤ ਕੱਤ ਕਰਕੇ ਟੋਲ ਲਿਆ
ਹਾਂ ਹਾਂ
ਕਈ ਵਾਰ ਬੰਦਾ ਵੀ ਭੁੱਲ ਜਾਂਦਾ ਜੇ ਕੋਈ ਲੈ ਕੇ ਵੀ ਗਿਆ ਹੋਵੇ
ਨਹੀਂ ਨਹੀਂ ਮੇਰੀ ਗੱਲ ਸੁਣ ਬਾਈ ਮੇਰੀ ਛਾਬਟ ਮੇਰਾ ਬਰਮਾ ਦੋਏ ਚੀਜ਼ਾਂ ਗਾਇਬ ਆ।
ਨਵਾਂ ਹੀ ਲਿਆਂਦਾ ਤਾਂ ਯਾਰ। ਹਾਂ
ਉਹ ਵੀ ਸਤਿ ਸ੍ਰੀ ਅਕਾਲ ਆ ਗੁਪਤਦਾਨ ਲਿਖੋਗੇ ਆ ਸਤਿ ਸ੍ਰੀ ਅਕਾਲ ਚੰਗਾ ਜੀ।
ਹਾਂ ਠੀਕ ਹੈ
ਹੋ ਚਾਹ ਪਿਲਾਈਏ ਹੁਣ ਨਵਾਂ ਲੈ ਆਈ ਆਪਣਾ ਹੈਂ?
ਤੁਸੀਂ ਵੀ ਲੈ ਵੀ ਕਾਪੀ? ਤੁਸੀਂ ਕਾਪੀ ਲੈ ਵੀ ਆ?
ਹਾਂ ਕਾਪੀ ਲਾ ਲਈ ਮੈਂ ਵੀ ਮੇਰਾ ਵੀ ਸਮਾਨ ਜਾਣ ਲੱਗ ਗਿਆ ਨਾ।
ਉਹ ਨਹੀਂ ਉਹਦਾ
ਜਿਹੜਾ ਲੱਭਿਆ ਉਹ ਵੀ ਦੱਸ ਦੋ ਕਿਸੇ ਨੂੰ ਕੁਛ ਖੋਇਆ ਖੋਇਆ ਹੀ ਦੱਸੀ ਜਾਂਦੇ।
ਕਿਆ ਲੱਭਿਆ ਅੱਜ ਉਹ ਜੇ ਲੱਭ ਜਵੇ ਫਿਰ ਤਾਂ ਅਸੀਂ ਤਾਂ ਉੱਪਰ ਤੱਕ ਉੱਭੜਦੇ ਆ ਚਾਚੇ ਤੁਸੀਂ ਹੈਂ
ਲੱਭਿਆ ਤਾਂ ਸਾਨੂੰ ਤਾਂ ਸੀ ਹੁਣ ਤੁਹਾਨੂੰ ਦੱਸਣਾ।
ਇੱਕ ਮੇਰਾ ਸੰਗਲ ਖੋ ਗਿਆ ਭਾਈ।
ਲੈ।
ਸੰਗਲ ਨਹੀਂ ਲੱਭਦਾ।
ਤੇਰਾ ਸੰਗਲ? ਤੈਨੂੰ ਸੰਗਲ ਪਾਇਆ ਹੋਇਆ ਤਾਂ?
ਹਾਂ ਸੰਗਲ ਉਹਦਾ ਟਰੈਕਟਰ ਦਾ ਟੋਜਨ।
ਕਿਉਂ
ਆ ਟੋਚਨ ਕਿਹਾ ਫਿਰ।
ਹਾਂ
ਹਾਂ
ਹਾਂ ਹਾਂ ਚੋਰ
ਉਹ ਵੀ ਖੋ ਗਿਆ ਸਾਲਾ
ਹਾਂ
ਹਸੇ ਮੈਨੂੰ ਲੱਗਦਾ ਚੋਰ ਹਸੇ।
ਇੱਧਰ ਬੈਠੇ ਆ।
ਚੋਰ ਚੋਰ ਦੋ ਘਰ ਤੇ ਵੀ ਲੈ ਕੇ ਆਏ ਆ। ਦੋ ਚੋਰ ਗਏ ਤੇ ਘਰ ਨੂੰ ਮੇਰੇ।
ਦੇ ਮੈਂ ਨਹੀਂ ਲੈ ਗਿਆ।
ਤੈਨੂੰ ਤਾਂ ਗਏ ਤੇਤੇ ਲੈ ਗਿਆ ਮੈਂ ਤੇਤੇ ਲੈ ਗਿਆ ਤੇਤੇ ਲੈ ਗਿਆ।
ਮੈਂ ਲੈ ਗਿਆ ਮੈਂ ਤਾਂ ਤੇਤੇ ਲੈਣਾ ਤੇਤੇ ਲੈਣਾ ਮੈਂ ਤੇਤੇ ਲੈਣਾ ਹਾਂ ਠੀਕ ਨਹੀਂ ਬਾਈ?
ਨਾਲੇ ਚੋਰ ਗਈ ਜਾਂਦਾ ਤੇਤੇ ਲੈ ਗਿਆ ਮੈਂ।
ਚੱਲ ਇਹਦੇ ਨਾਲ ਮੈਂ ਕਰ ਲੈਣੀ ਆਪ
ਆ ਮੇਰੇ ਮੇਰੇ ਘਰ ਤੇ ਉਹ ਦੋ ਲੈ ਕੇ ਆਏ।
ਕੌਣ
ਤੇਰਾ ਫਾਇਦਾ ਕਰਿਆ ਅਸੀਂ ਸਾਲਿਆ ਇੱਕ ਪਾਸੇ ਤੇਰੇ ਹੱਡ ਛਡਾ ਤੇ ਐ ਸ਼ੁਕਰ ਕਰ
ਹਾਂ
ਕੋਈ ਕੋਈ ਹੱਡ
ਤੂੰ
ਓਏ
ਉੱਡ ਨਹੀਂ
ਹਾਂ ਇਹਦੇ
ਚੋਰੀ ਇਹਦੀ ਉਹ ਉਹ
ਕੋਈ ਹੱਡ ਨਹੀਂ
ਪੰਮੇ ਦੀ ਬਾਈ ਕੁੰਡੀ ਵੀ ਤੋੜੀ ਐ।
ਹੈਲੋ ਓਏ ਇਹਨੇ ਕੁੱਡੀ ਵੀ ਤੋੜੀ ਬੰਬੇ ਦੀ ਉਹ ਕੁੱਡੀ ਦਿੱਤੀ ਬੰਬੇ ਨੂੰ ਕੱਢ
ਭਾਈ ਫੇਰ
ਹਾਂ
ਕੇ ਵਿੱਚ ਦੇ
ਫੇਰ
ਮੈਂ ਕਿਹਾ ਇੱਕ ਟੋਜਨ ਤਾਂ ਤੇਰਾ ਖੱਡ ਛਡਾ ਦਾ ਮੈਨੂੰ ਨਵਾਂ ਲਿਆ ਦੀ।
ਉਹ ਫੇਰ ਹਜੇ ਹਜੇ ਕਹਿੰਦੇ ਮੇਰੇ ਪੰਪ ਦਾ ਜ਼ੋਰ
ਹਾਂ
ਹਾਂ ਹਲੇ ਉਹ ਦੁਖੀ ਹਲੇ ਉਹ ਦੁਖੀ ਕਰਦਾ ਤਾ
ਦੇਖਣਾ ਗੰਨੇ ਨੂੰ ਦੇਖਣਾ ਜ਼ੋਰ ਥੋੜਾ ਸੰਕਲ ਤਾਂ ਖੜਦੇ ਨੀ ਝਾਲ ਨਹੀਂ ਝੱਲਦੇ।
ਉਹ ਬਾਤ ਕਰ।
ਹਜੇ ਤਾਂ ਤਾਂ ਹੀ ਨਹੀਂ ਮੈਨੂੰ ਬੁਲਾਉਂਦੇ ਟਰੈਕਟਰ ਕੱਢਣ ਨੂੰ।
ਉਹ ਬਾਈ ਜੇ ਹੈਲੋ ਜਿੱਥੇ ਟੁੱਟੇ ਅਸੀਂ ਉੱਥੀ ਤੇ।
ਬਸ।
ਹੂੰ
ਹੂੰ
ਸ਼ਾਂਤੀ।
ਬੋਲ ਬੋਲ।
ਟਰੈਕਟਰ ਮੈਸੀ ਦਾ
ਹਾਂ।
ਹਾਂ
ਖਾਲੀ ਰੋਡ ਜਿਹੜਾ ਹੁੰਦਾ ਕਿਆ ਤੀ ਉਹ ਟੈਂਕੀ ਫਸੀ ਹੋਈ ਤੀ।
ਆਹ, ਟੈਂਕਰ।
ਹੈ ਚਾਰ ਟਰੈਕਟਰਾਂ ਤੇ ਨਹੀਂ ਨਿਕਲੀ ਐ ਥੂ ਆਏ ਟਰੈਕਟਰਾਂ ਤੇ
ਚਾਰ ਦੀ ਜੀਪ ਕਢਾਤੀ।
ਆ
ਚਾਰ ਦੀ ਚਾਰ ਤੇ ਜੀਪ ਕਢਾਤੀ।
ਖਾਲੀ ਟੈਂਕੀ ਨਿਕਲੀ ਟੋਜਨ ਤੋੜੀ ਗਏ
ਇਹਨਾਂ ਨੇ ਦੱਸਿਆ ਨਹੀਂ ਫਿਰ ਹਾਥੀ ਲੈ ਜਾਣਾ ਤਾਂ।
ਹੂੰ।
ਕੱਢ ਤਾਂ ਅਸੀਂ ਜਦੇ ਆਉਣੀ ਸੀ।
ਉਹ ਬਈ ਉਹ ਹਾਥੀ।
ਉਹ ਹੱਥ ਦੇ ਕੱਢਿਆ ਮਹਿੰਦਰੇ ਨੇ ਯਾਰ।
ਜਦ ਬਈ ਤੇ
ਹਾਂ।
ਹਟ ਜਾ ਇੱਧਰ ਨੂੰ ਮਾੜਾ।
ਹਾਥੀ ਨੂੰ ਆਪਣੀ ਵਜਨ ਮਾਰ ਲੈਂਦਾ ਪਾਣੀ ਤੇ ਹਟ ਜਾ ਹਾਂ
ਹਾਥੀ ਉਹ ਤੇ ਸੁੱਕ ਪੱਕੇ ਜੇ ਫਸ ਗਿਆ।
ਹੈ?
ਹਾਥੀ ਉਹ ਸੁੰਡੇ ਜਿਹਾ ਫਸਾਏ ਖੜ ਗਿਆ ਸੁੱਕ
ਉਹਨੂੰ ਆਪਣੀ ਵਜਨ ਮਾਰ ਲੈਂਦਾ ਫਿਰ
ਉਹ ਤੇ ਤੁਹਾਡਾ
ਪੱਕੇ ਚ।
ਮੈਂ ਉਹੀ ਕਹਿੰਦਾ ਹਾਥੀ ਨੂੰ ਆਪਣੀ ਵਜਨ ਮਾਰ ਲੈਂਦਾ।
ਚਲੋ ਟਰੈਕਟਰ ਫਸਦੇ ਆ ਗਿੱਲ ਸੁੱਕੇ ਚ ਫਸਦੇ ਆ ਸੁੱਕੇ ਚ ਨਹੀਂ ਕੋਈ ਫਸਦਾ ਹੈ
ਨਾ ਨਾ ਗਿੱਲਾ ਦਾ ਯਾਰ ਚਲੋ। ਬੋਲ ਬਾਤ
ਬਾਕੀ ਭਾਈ ਸਰਪੰਚ ਸਾਹਿਬ ਬੈਠੇ ਆ ਸਾਡੇ।
ਬਾਪੂ ਯਾਰ ਗੰਨਾ ਬਹੁਤ ਹੈ ਵਿੱਚ ਉਹਦੇ ਖੇਤ ਦੇ।
ਕਿਹੜਾ? ਕਰ ਦੇਣਾ ਹੀਲਾ ਉਹਦਾ ਹੁਣ ਖੜ ਜਾ ਤੂੰ।
ਉੱਥੇ
ਗਾਂ ਨੂੰ
ਹੋ ਗਈ ਗੱਲ
ਹੋ ਗਿਆ ਹੀਲਾ ਉਹਦਾ
ਗੱਲ ਸੁਣ ਲੈ ਹੈਲੋ
ਕਰਤਾ
ਹੋ ਗਈ ਹਾਂ।
ਹਾਂ
ਆਪਣਾ ਗੰਨਾ ਗਾਂ ਨੂੰ ਦੇ ਦੂ ਕੇ ਲਈ 5 ਸਾਲ ਹੀ ਚਾਚਾ ਬਿੱਲ।
ਬਾ ਠੀਕ ਆ
ਹਾਂ।
ਦਿਨ ਚੜਦੇ ਨੂੰ ਕੌਣ?
ਨਾ ਨਾ ਮੈਂ ਤਾਂ ਕਹਿੰਦਾ 10 ਕਿੱਲੇ ਲਾ ਮੈਂ ਵਿਹਲਾ ਹੀ ਐ 10 ਕਿੱਲੇ ਲਾ ਪੰਜ ਹੈਗਾ ਹੁਣ 10
ਹਾਂ ਨਾ ਨਾ
ਹਾਂ
ਲਾ
ਸਰਪੰਚੀ ਨੂੰ ਸਰਪੰਚੀ ਨੂੰ ਉਧਰ ਨੂੰ ਨਾ ਦੇਖ।
ਸਰਪੰਚ ਹੀ ਦਵਾਉਣੀ ਤੈਨੂੰ ਹਾਂ
ਇਹ ਇਹ ਜਿਹੇ ਕੰਮ ਨਹੀਂ ਕਰਦੇ ਅਸੀਂ
ਹਾਂ
ਕਾਦੇ 10 ਕਿੱਲੇ
ਹਾਂ
ਦੇ
ਗੰਨੇ ਦੇ?
ਹਾਂ
ਦਿਨ ਚੜਦੇ ਨੂੰ ਪਤਾ
ਨਾ ਨਾ ਗੰਨ-
ਨਾ ਨਾ
ਲੱਗੇ ਕਰਨਾ ਵੀ ਗੱਲ ਤਾਂ
ਗੰਨਾ ਦਾ ਵਧਾ ਦੇਣਾ ਗਾਹਾਂ ਰੱਬ ਸੁੱਖ ਰੱਖੇ
ਉਹ ਗੰਨਾ ਐ ਕਹਿੰਦਾ ਕਹਿੰਦਾ ਆਪਣੇ ਦਮ ਪਰ ਲਾਈ ਚਾਚੇ ਵੱਲ ਨਾ ਦੇਖੀ ਉਹ ਸਰਪੰਚੀ ਚ ਪਿੰਡ ਸਾਂਭਣਾ ਉਹਨੇ
ਸੁਣ ਲੈ ਦਿਨ ਚੜਦੇ ਨੂੰ ਪਤਾ ਲੱਗੇ ਕਰਨਾ ਵੀ ਰਾਤ ਫਲਾਣੇ ਲੜ ਪਏ ਚਲੋ ਠਾਣੇ
ਅਸੀਂ ਨਹੀਂ ਲੱਗਣਾ ਸਰਪੰਚ ਮੈਂ ਤਾਂ ਉਂ ਕਹਿੰਦਾ।
ਨਾ ਨਾ ਹਾਂ ਇਹਦਾ ਚੁਣ ਹੋ ਗਿਆ ਹੁਣ।
ਹੂੰ ਆ ਨਹੀਂ ਹਾਂ
ਪੰਮਾ ਵੀ ਤਾਂ ਉਹੀ ਕਹਿੰਦਾ ਤੇ ਇੱਕ ਵਾਰੀ।
ਚਾਚੇ ਨੇ ਬਾਈ ਡਿਸੀਜਨ ਲੈਣਾ ਦੇ ਕਰਕੇ ਬੂਟਾਂ ਗਾਂ ਕਰਤੀਆਂ ਸੀ।
ਸਾਡਾ ਬ- ਸਾਡਾ ਬੰਦਾ ਹੀ ਸਾਡਾ ਬੰਦਾ ਹੀ ਤੁਰ ਗਿਆ ਨਹੀਂ ਦੀ ਫੇਰ ਕਰ ਦੇਣਾ ਦਾ।
ਨਹੀਂ ਤਾਂ ਫਰਵਰੀ ਚ ਪੈ ਜਾਣੀ ਦੀਆਂ
ਆ ਮਾਰ ਦੇ ਥਾਪੀ ਬਾਪੂ ਨੂੰ ਕਹਿਣਾ ਚੱਲ ਬਈ।
ਹਾਂ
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 ਹੈ ਕਿ ਨਹੀਂ ਆਹ,
ਬਾਪੂ ਵਿਚਾਰਾ ਚੱਲ ਗਿਆ। ਨਹੀਂ ਨਾ ਕਿ ਉਹ ਨਹੀਂ
ਅੱਛਾ ਫਿਰ ਤਾਂ
ਅੱਛਾ ਫਿਰ
ਉਹ ਨਹੀਂ ਉਹ ਤੂੰ ਚੱਲ
ਮਲਕੀ ਸੀ।
ਨਵੇੜ
ਜੇ ਨਾ ਉਹਨੇ ਐ ਵੀ ਕਹਿਣਾ ਜੇ ਤੁਸੀਂ ਇੰਨਾ ਹੀ ਦਬਾਅ ਪਾਉਣੇ ਚੱਲ ਠੀਕ ਆ, ਬਣ ਗਿਆ।
ਛੱਡ ਤੂੰ ਐਤਕੀ ਲੈਣਾ ਨਹੀਂ ਪੰਗਾ। ਬਣ ਕਰ ਲੋ ਫਿਰ ਦੇਖੀ ਜੋ ਪਰ
ਖੜਾ ਦੋ ਕਰ ਲੋ ਜਿੱਕਣਾ ਕਰਨਾ
ਇੱਕ ਐ ਵੀ ਕਹਿੰਦਾ
ਮੈਂ ਵੋਟਾਂ 'ਚ ਨਹੀਂ ਖੜਨਾ ਸਹਿਮਤੀ ਕਰਾ ਦੋ।
ਹਾਂ ਹਾਂ
ਐਂ ਕਰ ਦੇਣਾ ਜਦੇ
ਮੈਂ ਪੰਗਾ ਨਹੀਂ ਲੈਣਾ ਸਾਲਾ
ਇੱਕ ਐ ਇੱਕ ਐ ਮੌਕੇ ਕਹਿੰਦਾ ਹੁੰਦਾ ਨੇ ਨਵੇੜ ਬਈ ਹੁਣ ਨੇੜੇ ਜੇ ਲਾ ਕੇ
ਚੰਗੇ ਬੰਦੇ ਨੂੰ ਬਾਈ ਸਭ ਯਾਦ ਕਰਦੇ ਆ।
ਹਾਂ ਨਿਬੇੜ ਲੋ ਬਸ।
ਨਵੇੜ ਨੇੜੇ ਜੇ ਲਾ ਕੇ।
ਬਸ ਬਸ
ਹਾਂ
ਮੈਂ ਚੰਗੇ ਬੰਦੇ ਨੂੰ ਸਭ ਯਾਦ ਕਰਦੇ ਆ ਫਿਰ।
ਬਸ ਉਹੀ ਗੱਲ
ਹੂੰ ਮਾੜੇ ਨੂੰ ਕਿਹੜਾ ਕਰਦਾ?
ਇਹ ਆਹੀ ਤਾਂ ਹੈ ਚਾਰ ਦਿਨਾਂ ਦਾ ਹੈ ਚਾਚੇ ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਹੈ।
ਜੰਗੇ ਨੂੰ ਆੜੇ ਕਰਦੇ ਮਾਰੇ ਕਰਦੇ ਆ। ਹਾਂ ਹਾਂ
ਹੂੰ
ਬਸ
ਤਾਂ ਹੀ ਕਹਿਣਾ ਮੈਂ ਚਾਚੇ
ਬੰਦੇ ਦਾ ਮੇਰੀ ਗੱਲ ਸੁਣ ਲੈ ਬੰਦੇ ਦਾ ਜਿਹੜੇ ਬੰਦੇ ਨੇ ਚੰਗੇ ਕੰਮ ਕਰੇ ਉਹਦਾ ਨਾਂ ਵੀ ਚੱਲਦਾ ਉਹਦਾ ਨਾਂ ਚੱਲਦਾ ਹੋਏ ਉਹਨੂੰ ਕਿਹੜਾ ਪੁੱਛਦਾ ਫੇ ਬਾਅਦ ਮੈਂ ਲਾਇਓ ਕਹਿੰਦਾ ਇਹਦਾ ਇਹਦਾ ਸੇਵਾ ਵੀ ਬਣਦਾ ਕਹਿੰਦਾ ਵਧੀਆ ਹੋਇਆ ਮਰ ਗਿਆ।
ਬਸ ਬਸ ਬਾਈ। ਹਾਂ ਵਧੀਆ ਗਿਆ। ਹਾਂ ਹਾਂ।
ਆਇਓ ਹੁੰਦਾ
ਆਖਣ ਕਹਿੰਦਾ ਮਾੜੇ ਨੂੰ ਅਗਲਾ
ਮਨ ਚ ਰੇਗਦੇ ਆ ਜਾਂਦਾ
ਮਨ ਚ
ਆ ਚੰਗੇ ਦਾ ਅਗਲਾ ਰੇਕ ਉਹ ਕਹਿੰਦਾ
ਬਾਪੂ ਵਰਗਾ ਦਾ ਬੰਦਾ ਕੋਈ ਨਹੀਂ ਬਾਈ ਟੱਕਰਿਆ ਹੈਗਾ ਹੂੰ
ਸਾਰੀ ਉਮਰ ਯਾਦ ਰਹਿਣਾ ਆਪਾਂ ਨੂੰ ਜਦ ਤੱਕ ਬਾਈ ਜਿਉਂਦੇ ਆ।
ਹਾਂ
ਹੂੰ
ਬਾਪੂ ਵਰਗਾ ਬੰਦਾ ਕੋਈ ਨਹੀਂ ਹੋ ਸਕਦਾ।
ਹੂੰ
ਵਾਹ ਵਧੀਆ।
ਜੇ ਕਦੇ ਬਾਪੂ ਹੁੰਦਾ ਤੇ ਸ਼ਾਇਦ ਗੱਗਾ ਆਲੂਆਂ 'ਚ ਘਾਟਾ
ਨਾ ਖਾਂਦਾ
ਨਾ ਖਾਂਦਾ
ਨਾ ਖਾਂਦਾ।
ਮੌਤ
ਨਾ ਖਾਂਦਾ
ਗੱਗੇ ਇਹ ਗੱਲ ਹਾਂ
ਮੌਤ ਵੀ ਤੇ ਕਹੀ ਵੀ ਹੋਈ ਹੈ।
ਹਾਂ ਇਹ ਹੈ ਬਾਈ ਗੱਲ
ਹਾਂ।
ਹੂੰ ਹੂੰ
ਹੈ? ਤੁਰਦਾ ਫਿਰਦਾ ਫੇਰ ਆ ਗਿਆ
ਉਹ ਆਹ ਵੈਰਾਈਟੀ ਕਾਹਨੂੰ ਲਾਈ ਆ ਤੈਂ
ਹੂੰ
ਫੇਰ ਹੋ ਕੇ ਗਿਆ ਸਾਰਾ ਕੁਝ
ਹੂੰ ਉਹਦੇ ਨਾਲੇ ਐ ਵੀ ਆ।
ਉਹਨੇ ਉਹਨੇ ਵੈਰਾਈਟੀ ਵਧੀਆ ਲੈ ਕੇ ਦੇਣੀ ਸੀ ਤੈਨੂੰ।
ਵੈਰਾਈਟੀ ਲਿਆ ਕੇ ਦੇਣੀ ਗੱਗੇ ਨੂੰ ਉੱਠਣ ਦੀ ਲੋੜ ਨਹੀਂ ਤੀ
ਉਹ ਸ਼ਾਮ ਨੂੰ ਮਿਲ ਕੇ ਆਏ ਆ ਜੀ ਘਰਾਂ ਬੈਠੇ ਆ ਸ਼ਾਮ ਨੂੰ ਜਾ ਕੇ ਆਏ ਅਸੀਂ।
ਹਾਂ ਹਾਂ
ਉਹਦਾ ਕਿਆ ਪਤਾ ਵੀ ਬੰਦੇ ਨੇ ਸਵੇਰੇ ਮਿਲਣਾ ਹੀ ਨਹੀਂ ਕਿਆ ਪਤਾ ਹੁੰਦਾ ਜੀ।
ਦੋ ਦਿਨ ਮੈਂ ਜਾਂਦਾ ਰਿਹਾ ਮਿਲਦਾ ਰਿਹਾ।
ਚੰਗਾ ਭਲਾ ਗਿਆ ਘਰ ਤੇ ਉਹ ਸਵੇਰੇ
ਮੈਂ ਕਿਹਾ ਵੀ ਚਾਚੇ ਤੂੰ ਤਕੜਾ ਬੰਦਾ।
ਉਹ ਬਾਈ ਉਹ ਆਹ
ਤੂੰ ਆਏ ਦੇਖ ਲੈ
ਆ ਜਾ।
ਪੌੜੀ ਪੌੜੀ ਹੈਗੀ ਤੇਰੇ ਕੋਲ?
ਜਿੱਕਣਾ ਹੁਣ ਆਪਾਂ ਬੈਠੇ ਪੰਜ ਬੰਦੇ ਹੈ ਬਈ
ਹਾਂ
ਦਈ ਮੈਨੂੰ ਸਵੇਰੇ।
ਹੈ ਅੱਗੇ
ਕੀ ਕਰਨੀ
8 ਵਜੇ ਪੁੱਜਦੀ ਕਰ ਮੇਰੇ ਕੋਲ। ਤੂੰ ਭਾਈ ਨਾਲੇ ਆਰੀ ਪੁੱਜਦੀ ਕਰ।
ਕਿਆ ਹਾਂ
ਹਾਂ
8 ਵਜੇ।
ਤਿੰਨ ਵਾਲੇ ਬੂਟੇ ਛਾਂਗਣੇ ਆ ਆ ਦੇ
ਹੂੰ।
ਕਰਤਾ ਠੇਕਾ ਤੈਂ
ਆਪੇ ਛਾਂਗਣੇ ਮੈਂ।
ਵਾਹ ਜੀ ਵਾਹ ਤੈਂ ਕਾਹਤੋਂ ਬੰਦਾ ਨਹੀਂ
8 ਵਜੇ ਨੂੰ ਕਰ ਡੈਡੀ ਨਾਲ। 8 ਵਜੇ ਨੂੰ ਕਰ ਲੈਣਾ ਮੈਂ ਮੈਂ ਹੀ ਛਾਂਗ ਦਿੰਦਾ ਮੁੰਡੇ ਦੇ ਪੈਸੇ।
ਤੂੰ ਖਿੱਚ ਤੇ ਖਿੱਚ
ਹਾਂ
ਤੈਨੂੰ ਕੁਝ ਨਹੀਂ ਮਿਲਣਾ ਮੈਂ ਤੈਨੂੰ ਦੱਸਤਾ ਆ
ਹੂੰ।
ਕਾਹਤੇ ਨਹੀਂ ਉਹ ਜ਼ੋਰ ਤਾਂ ਮਾਰੂੰਗਾ ਹੀ।
ਨਾ ਨਾ ਬੰਦੇ ਕਰੇ ਵੇ ਉਹਨੇ ਹੋਰ ਕਰੇ ਵੇ।
ਕਰੇ ਵਿਆ
ਬੰਦੇ ਕਰੇ ਵੇ ਮੈਨੂੰ ਦੱਸ ਮੇਰਾ ਇਹਦਾ ਬਸ
ਹਾਂ।
7 ਰੁਪਏ ਨੂੰ ਕਰੇ ਆ।
ਠੀਕ ਆ ਮੈਂ ਵੀ ਸੱਤ ਨੂੰ ਕਰੇ ਦੇ
ਰਾਸ਼ਨ ਪਾਣੀ ਦੇਣਾ ਪੈਣਾ। ਮਤਲਬ
ਚੱਲ
ਅਸੀਂ ਮੈਂ ਕੁਛ ਨਹੀਂ ਤਾਂ ਦਿੱਤਾ ਨੇ ਤੇ।
ਆਹ ਉਹ ਨਾ ਉਹ ਦੇਣਾ ਕਿਆ ਕਹਿੰਦੇ ਹੁੰਦੇ ਉਹਨੂੰ ਆਟਾ ਉਟਾ ਜਿਹਾ ਹੁੰਦਾ ਨੀ।
ਨਾ ਮਾ ਭਾਈ ਇਹ ਤੇ ਤੈਂ ਜਾਣਾ ਫਿਰ ਸਾਨੂੰ ਪੌੜੀ ਹੋਰ ਦੇਖਣੀ ਪੈਣੀ ਰੋਈ ਜੀ
ਉਹ ਰੋਟੀ ਰੂਟੀ ਨੀ ਦੇਣੀ ਹੈਗੀ।
ਆਸ ਰਾਸਣ ਹੀ ਹੋ ਗਿਆ।
ਹੂੰ।
ਪੌੜੀ ਨੇ ਇਹਨੂੰ ਦੂਏ ਲਿਆ ਜਾਣੇ ਕਿ ਤਮਾਸ਼ਾ ਕਰਨ ਵਾਲੇ ਜਾਇਆ ਕਰਦੇ ਉੱਚੇ ਉੱਚੇ ਜੇ।
ਉਹ ਜਿਹੜਾ
ਨਾ ਨਾ ਉਹ ਜਿਹੜਾ ਬਿਜਲੀ ਵਾਲੇ ਲਾਉਂਦੇ ਨੇ ਬਕਸਾ ਜਾ ਉਹ ਜਾਣਾ
ਹਾਂ।
ਸਵੇਰ ਨੂੰ ਬਾਈ ਪੁੱਜਦੇ ਘਰ ਸਵੇਰ ਨੂੰ ਮੈਂ ਹੈ ਨਹੀਂ ਉਰੇ। ਘਰ ਘਰ ਪੁੱਜਦਾ ਕਰ ਦੇ ਸਮਾਨ।
ਉਹ ਯਾਰ ਮੇਰੀ ਗੱਲ ਸੁਣ ਆ ਰਹੀਆਂ ਮੈਂ ਦੇ ਦੇਣੀਆਂ ਦੋ ਦੋ ਬੰਦੇ ਆ।
ਪਤਾ ਨਹੀਂ ਕਿੰਨੇ ਤੋਂ ਜਿੰਨੀ ਹੈਗੀ ਤਾਰੀ ਦੇ ਦੀ।
ਦੋ ਆਰੀਆਂ ਮੇਰੇ ਪਾ ਦੋ ਆਰੀਆਂ ਦੇ ਦੂੰਗਾ ਇੱਕ ਪੌੜੀ ਆ ਮੇਰੇ ਕੋਲ ਬਸ
ਮੈਂ ਦੋ ਦੇ ਦੀ ਮੈਨੂੰ।
ਇੱਕ ਮੇਰੇ ਕੋ ਹੈਗੀ ਪੌੜੀ।
ਹਾਂ।
ਬਸ ਪੌੜੀ ਆਪਣਾ ਪੁੱਜਦਾ ਕਰਿਓ ਭਾਈ। ਮੈਂ ਸਵੇਰੇ ਜਾਣਾ ਮਰ ਜਾ ਕਿਤੇ।
ਬਾ ਠੀਕ ਆ ਜੀ ਠੀਕ।
ਬਾਲਣ ਦਾ।
ਬਾਲਣ ਦਾ ਜਿਹੜਾ ਤੈਂ ਕੰਮ ਕਰਿਆ ਸੀ ਮੈਂ ਕਰ ਦੇਣਾ।
ਆਹੋ ਹੀ ਕਰ ਦੇਵੇ।
ਇੱਕ ਦੋ ਭਾਈਆਂ ਰੱਖ ਲਿਓ ਅੱਗ ਅੱਗ- ਅੱਗ ਬਾਲਣ ਨੂੰ ਰੱਖਣੀ ਹੈ ਜੀ।
ਕਰ ਹੈ
ਲੋੜੇ ਨਹੀਂ ਤੂੰ ਉਹਦਾ ਟਕਾ ਕੇ ਉਹਦੇ ਪੈਸੇ ਦੇ ਦੀ ਵਿੱਚੇ।
ਟੋਕਾ ਟਕਾ ਜਾਣਾ ਹਾਂ ਵਿੱਚ ਕਰ ਦੇਣਾ।
ਆਪਾਂ ਨੇ ਕਿਆ ਕਰਨਾ ਹੁਣ ਤਾਂ ਰੋਈ ਮੈਂ
ਉਧਰੇ ਪੈਸੇ ਦੇ
ਹੁਣ
ਸੇਕਣਾ
ਆ
ਅਹ, ਉਹ ਨਹੀਂ ਕੁਝ ਬਣਾਉਣਾ ਪੈ ਜਾਂਦਾ ਹੁੰਦਾ।
ਇਹ ਤੇ ਗਰਮੀਆਂ 'ਚ ਸੇਕਣਾ।
ਆਰੇ ਤੇ ਬਣਾਉਣਾ ਮੈਂ
ਹਾਂ, ਹੋਰ ਕਿਆ।
ਉਹਦੇ ਪੈਸੇ ਦੇ ਦੇ ਤੂੰ
ਗਰਮੀਆਂ 'ਚ ਆਈਸਕ੍ਰੀਮ ਗਰਮ ਕਰਨੀ ਪੈ ਜਾਂਦੀ ਹੁੰਦੀ ਆ ਠੰਡੀ ਜ਼ਿਆਦਾ।
ਮੜਾ ਜਿਹਾ ਫੋਨ ਕਰਾਂ।
ਕਿਹਨੂੰ?
ਕਿਹਨੂੰ ਕਰਨਾ ਫੋਨ ਤੇ ਹੁਣ?
ਰਿਸ਼ਤੇਦਾਰ ਨੂੰ ਆਇਆ ਪਿਆ ਜਿਹੜਾ ਵੀ ਆ ਜਾਣਾ
ਬਾਕੀ ਬਾਈ ਅਰਸ਼ਵੀਰ ਨੇ ਅੱਜ ਡੈਮੋ ਕਰਿਆ ਉਹਦਾ ਹਲਾਂ ਦਾ।
ਹਾਂ ਹਲਾਂ ਦਾ।
ਹਾਲਾਂ ਦਾ
ਯਾਰ ਬਹੁਤ ਵਧੀਆ ਚੱਲੇ ਬਾਈ ਆਪਾਂ ਝੂਠ ਨਹੀਂ ਬੋਲਦੇ ਹੈਗੇ।
ਝੂਠ ਨਹੀਂ ਬੋਲਦੇ।
ਬਹੁਤ ਵਧੀਆ ਹਾਲ ਚੱਲੇ ਭਾਵੇਂ ਕਹੀਏ।
ਸਾ- ਬਾਈ 735 ਨੂੰ ਪਾ ਕੇ ਦੇਖਣ ਮਹਿੰਦਰੇ ਨੂੰ 475 ਹੈ ਅੱਗੇ ਕਿ 500
ਆ ਤੇਰੇ ਵਾਲੇ ਦਾ ਸੀਟ ਕਢਾਉਣਾ ਸੀ ਆਪਾਂ ਨੂੰ ਯਾਰ
585 ਬਾਈ।
ਆਏ ਨਹੀਂ ਨਿਕਲਦਾ ਬਰਾਬਰ
ਹੁਣ ਪਰਖ ਹੋਣੀ ਆ
ਮੇਰੇ
ਛੱਡਣੇ ਆ।
ਹੁਣ ਪਰਖ ਹੋਣੀ ਪੰਪ ਦੀ ਕਿੱਲਿਆਂ
ਯਾਰ ਆਰਾਮ ਖਿੱਚ ਲੈਣੇ ਉਹ।
ਬਰਾਬਰ ਛੱਡਣੇ ਆ ਬਰਾਬਰ।
ਖਿੱਚ ਲੈਣੇ ਉਹਨੇ ਯਾਰ ਜੋ ਨਹੀਂ ਲਗਾਉਂਦੇ
ਇਹ- ਇਹਦਾ ਨਹੀਂ ਪਤਾ ਹੈਗਾ ਮੇਰਾ ਖਿੱਚੂਗਾ ਆਰਾਮ
ਦੱਸ ਦੇ ਇਹਨੂੰ ਚਾਚੇ।
ਕਿਆ
ਕਰਨਾ
ਤੂੰ ਨਾ ਕਰ ਗਿਆ ਓਏ
ਕਰਿਆ?
ਰੈਲੇ
ਚਾਚੇ
ਵਾਹ ਚ
ਬਹੁਤ ਹੈ
ਤਾਂ ਧਿਆਨ ਦੇ ਹੱਥ ਲੱਗੇ ਵੇ ਧਿਆਨ ਅੰਕਲ
ਬੈਲਟ ਦਾ ਮਾਸੜ ਵਾਲੇ ਵੀ
ਨਾ ਨਾ ਰੈ-
ਨਾਲ
ਨਾ ਨਾ ਫਾਲੇ ਬਾਈ ਫਾਲੇ
ਰੈਲੇ ਬਹੁਤ ਆ ਬਹੁਤ
ਹਾਂ।
ਦਾ ਰੂਹ ਖੁਸ਼ ਕਰਤੀ।
ਬਹੁਤ ਵਧੀਆ ਫਲ ਯਾਰ
ਹਾਂ
ਫਾਲੇ ਬਹੁਤ ਟੌਪ ਦੇ ਬਣੇ
ਏਦਾਂ ਹੁਣ ਜ਼ਮੀਨ ਨਹੀਂ ਵਿਹਲੀ ਉਹ ਗਾਹਾਂ ਨੂੰ ਪਾਉਂਗਾ
ਜੇ ਹਜੇ ਵੀ ਸਾਡੇ 800 ਪੰਪ ਫੇਲ ਕਰਤੇ ਉਹਨਾਂ ਨੇ ਫਿਰ ਤਾਂ ਲਾਹਣਤਾਂ ਹੀ ਆ ਸਾਡੇ ਪੰਪ ਉਹਦਾ ਪਰ ਮਿਸਤਰੀਆਂ ਪਰ।
ਹੈਲੋ। ਭਾਈ ਆਇਓ ਮੋਟਰ ਪਰ ਨੂੰ।
ਹਾਂ।
ਹੂੰ ਕੋਈ ਨਹੀਂ ਦੇਖਦੇ ਆ।
ਆ ਪਿੰਡੇ ਬੈਠੇ ਸਾਹਮਣੇ ਹੀ।
ਹਲਾਂ ਵਾਲਿਆਂ ਪਰ।
ਕੋਈ ਨਹੀਂ ਦੇਖਦੇ ਆ। ਦਿਨ ਚੜ ਲੈਣ ਦੇ ਗੱਲ ਨੂੰ।
ਆ ਜਾਓ ਆ ਜਾਓ
ਆ ਫਾਲੇ ਲੈ ਲਏ ਆ।
ਹੈਂ?
ਕੋਈ ਨਹੀਂ ਦੇਖਦੇ ਆ।
ਆ ਜਾਓ ਆ ਜਾਓ
ਨਹੀਂ ਪਾਉਂਦਾ ਕਿਸੇ ਦਾ ਹੁਣ ਤਾਂ
ਨਾ ਨਾ ਆਪਾਂ ਉਹ
ਬਾਕੀ ਬਾਈ ਇਹ ਵੀਡੀਓ ਕੱਲ੍ਹ ਨੂੰ ਪੈਣੀ ਆ ਤੇ ਕੱਲ੍ਹ ਨੂੰ ਬਾਈ ਅ, ਭੌਵਾਲ ਪਿੰਡ ਦੌੜਾ ਏ ਜਿਹਦੇ
ਦੌੜਾਂ।
ਹੁਣ ਜਦ
ਵਿੱਚ ਹੀਰਾ ਹਿੱਸਾ ਲੈ ਰਿਹਾ।
ਹੈ? ਹੀਰਾ 855
ਹੀਰਾ 855
ਹੀਰਾ
ਅੱਜ ਕਰਿਆ ਈ ਅਸੀਂ ਮੈਰ ਸਾਹਿਬ ਜੀ ਉਹ
ਪਰ 800
ਪਿੱਛੇ ਤੇ ਪਹਿਲਾ ਨੰਬਰ
ਰਸਤਾ ਪੱਧਰਾ
ਹਾਂ।
ਆ ਦੇ ਦੇ।
ਆ ਦੇਖ ਲੈ ਕਰਤੀ ਲੱਛੀ।
ਯਾਰ ਦੇਖ ਚਾਚੇ ਮੈਂ ਤੁਹਾਨੂੰ ਦੱਸਦਾ। ਤੁਸੀਂ ਵੀ ਜਾਣਾ ਉੱਥੇ ਮੈਂ ਵੀ ਜਾਣਾ।
ਹੂੰ ਹਾਂ ਬਸ ਹਾਂ ਹਾਂ
ਕਿਉਂ ਤੁਸੀਂ ਖੱਚਰ ਲੈ ਜਾਓ। ਤੁਹਾਡਾ ਨਾਂ ਬੋਲਣਾ ਚਾਹੀਦਾ ਉੱਥੇ। ਤੁਸੀਂ ਖੜੇ ਆ 10 ਜਣੇ ਠੀਕ ਆ?
ਅੱਜ ਤੱਕ ਖੱਚਰ ਲੈ ਕੇ ਜਾਣੀ ਓ ਆ
ਤੁਸੀਂ ਕਹਿਣਾ ਹਾਏ ਸਾਡੇ ਪਿੰਡ ਦਾ।
ਨਾ ਬੋਲਣਾ ਚਾਹੀਦਾ ਹੈਲੋ ਨਾ ਬੋਲਣਾ ਚਾਹੀਦਾ ਹੈ। ਚਾਹੇ ਹਾਰ ਪਾ ਕੇ ਬੁਲਾ ਲਓ ਜਾਂ ਜੁੱਤੀਆਂ ਖਾ ਕੇ ਬੁਲਾ ਲਓ
ਬਸ ਆਪਾਂ ਨੇ ਕਹਿਣਾ ਬਸ ਰੱਬ ਦੀ ਮਿਹਰ ਹੈ।
ਹਾਂ
ਚਾਚੇ ਰੱਬ ਦੀ ਮਿਹਰ ਇੰਨੀ ਗਾ। ਚੋ ਪਹਿਲਾਂ ਆਵੇ ਚੋ ਪਿੱਛੇ ਤੇ ਆਵੇ।
ਨਾ ਆਉਂਦਾ ਬਾਈ
ਪਹਿਲਾ ਆਉਣਾ
ਖਾਲੀ ਨਹੀਂ ਮੁੜਿਆ
ਨਾ ਅਸੀਂ ਟੀਕਾ ਲਾਉਣਾ
ਨਾ
ਪਹਿਲਾ ਆਉਣਾ ਹੈ।
ਨਾ ਅਸੀਂ ਟੀਕਾ ਲਾਉਣਾ ਨਾ ਅਸੀਂ ਕੋਈ ਨਸ਼ਾ ਪੱਤਾ ਦੇਣਾ।
ਨਾ ਠੀਕ ਹੈ
ਬਸ ਗੱਲ ਖਤਮ ਹੈ।
ਪਰ ਖਾਲੀ ਨਹੀਂ ਮੁੜਿਆ ਘੋੜਾ ਕਦੇ ਵੀ
ਬਸ ਖਾਲੀ ਕਦੇ ਮੁੜਿਆ ਨਹੀਂ।
ਮੈਂ ਵੀ ਲੈ ਕੇ ਆਣਾ ਆਪਣੇ ਨਾਲ ਬਾਬਾ ਬਲਦ ਲੈ ਕੇ ਆਣਾ ਮੈਂ ਵੀ ਮਿਲ ਜਾ ਮਕੀਸ ਨਾਲ ਬਲਦ ਨੇਗਾ
ਉਹ ਬਾਈ ਤੁਸੀਂ ਤਾਂ ਨਸ਼ਾ ਪੱਤਾ ਦਿਓ ਵੀ ਨਾ ਅਸੀਂ ਦੇਖੇ ਆ ਨਸ਼ੇ ਪੱਤੇ ਵਾਲੇ।
ਹੂੰ ਧੂਣੀ ਬਾਲ ਦੇ ਉਹਦੇ ਕੋਲ
ਉਹ
ਦੇਣਾ ਹੀ ਨਹੀਂ।
ਇੱਧਰ ਨੂੰ ਘੁਮਾ ਮਾੜਾ
ਤਾਂ ਉੱਠਣਾ ਉਹਨੇ ਸਵੇਰੇ ਨੂੰ
ਬਾਈ
ਆ ਅਸੀਂ ਨਸ਼ੇ ਪੱਤੇ ਵਾਲੇ ਦੇਖੇ ਆ।
ਹਾਂ
ਸਾਡੇ ਪਿੰਡ ਅਹ ਪਿੰਡ ਦੇ ਉੱਪਰ ਨੂੰ ਕਿਹੜੇ ਦਿੰਦੇ ਭਗੌੜੇ ਉਹ ਕਿੱਥੇ ਦੌੜਾ ਹੁੰਦੀ ਆ।
ਹਾਂ।
ਨਾ ਨਾ ਗੱਲ ਤਾਂ ਠੀਕ ਹੈ
ਠੀਕ ਨੀ ਚਾਚੇ?
ਨਹੀਂ ਚਾਚੇ
ਗੱਲ ਪੱਕੀ ਹੈ
ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਜਾਣਾ ਕਿੱਧਰ ਨੂੰ।
ਜਿਹੜੇ ਇੱਕ ਸਾਲ ਚ ਆ ਕੇ ਭੱਜ ਲਏ ਦੌੜਾਂ 'ਚ ਦੂਏ ਸਾਲ ਨੂੰ ਬਾਈ ਦਿਖਦੇ ਨਹੀਂ ਹੈਗੇ।
ਹੂੰ ਆਹੋ ਫਿਰ ਜਾਨਵਰ ਨਾਲ ਨਹੀਂ ਕੁਝ ਕਰਨੀ ਚਾਹੀਦਾ
ਕਿਆ ਫਾਇਦਾ ਹੈ ਜੀ ਜਾਨ ਨੂੰ? ਹੁਣ ਉਹ ਵੀ ਹੁਣ ਬਾਈ ਅਸੀਂ ਤਾਂ ਰੱਖਿਆ ਹੋਇਆ ਪੁੱਤਾਂ ਵਾਂਗੂ ਘਰ ਦਾ ਮੈਂਬਰ ਆ। ਹੁਣ ਅਸੀਂ ਉਹਨੂੰ ਟੀਕੇ ਲਾ ਕੇ ਸ਼ੁਰੂ ਅਸੀਂ ਉਹ ਲਾਉਂਗੇ ਆਪਣੇ ਹੱਥ ਨਾਲ।
ਹੂੰ
ਉਹ ਕਿਹੜੇ ਆਪ ਪੀਣ ਲੱਗਿਆ ਲਾਉਣ ਲੱਗਿਆ।
ਕੇ ਲਾਉਣੇ
ਬਹੁਤ
ਟੀਕੇ ਚੱਲ ਸਾਰਾ
ਨਸ਼ੇ ਵਾਲਾ
ਕੁਝ ਕਰਦੇ
ਕੁਝ ਚੱਲਦਾ ਜੀ।
ਕੰਮ ਆ। ਨਸ਼ਾ ਪੱਤਾ ਕਰਕੇ।
ਦਾਰੂ ਦੂਰੂ ਵੀ ਪਾਉਂਦੇ
ਉਹੀ ਆ ਆਪਣਾ ਪੁੱਤ ਨਸ਼ੇ ਪਰ ਲਾਉਣਾ ਔ- ਔਖਾ ਹੋ ਜਾਣਾ।
ਪਰ ਆਪਾਂ ਨੇ ਨਹੀਂ ਬਾਈ। ਹਾਂ ਉਹ ਆਪਣੇ ਹੱਥੋਂ ਲਾਉਣਾ ਮਾੜੀ ਗੱਲ ਆ।
ਹੂੰ ਨਾਲੇ ਸਾਰੇ ਸਾਡੇ ਤਾਂ ਟੱਬਰੇ ਵੈਸ਼ਨੂੰ ਹੈ
ਹਾਂ ਸਾਡੇ ਫੜ।
ਕੱਲ੍ਹ ਨੂੰ ਬਾਈ ਪਰਖਿਆ ਜਾਣਾ ਬੈਸ਼ ਨੂੰ ਬੰਦਾ ਇੱਕ ਦੂਆ।
ਵੈਸ਼ਨੂੰ ਬੰਦਾ ਵੈਸ਼ਨੂੰ।
ਹੂੰ।
ਨਾ ਭੱਜਦਾ ਤਾਂ ਸੋਹਣਾ ਯਾਰ ਘੋੜਾ ਠੀਕ ਹੈ
ਇਹਨੇ ਥੋੜਾ ਜਿਹਾ ਲੇਟ ਕਰਤਾ ਤੇ ਉਹ ਕਰਨੇ ਨੂੰ ਤੋਰੇ ਫੇਰੇ ਨੂੰ
ਉਹ ਮੇਨ ਇਹ ਚਾਚੇ ਹੈ ਹੀ ਨਹੀਂ ਰਸਤਾ ਮੀਂਹ ਪੈਣ ਲੱਗ ਗਿਆ।
ਹਾਂ
ਠੀਕ ਆ ਪਹਿਲਾਂ ਮੰਨਦੀ ਉਹ ਆ ਗਈ ਬਰਸੀ।
ਹਾਂ।
ਨਦੀ ਤੇ ਸੁੱਕੀ ਉਹਦੀ ਸੜੀ ਉਧਰ ਨੂੰ ਛੱਡਦਾ
ਉਹ ਚੱਲ ਮਾਲਾ ਦਾ ਨਾਂ ਤਾਂ ਬੋਲਦਾ ਵੀ ਮਾਲਾ ਪਿੰਡ ਦਾ ਘੋੜਾ ਭਾਈ
ਆ ਬਥੇਰਾ ਦਿੱਤਾ ਚਾ ਚੱਲ
ਆਹ
ਓ
ਚੱਲੀਏ ਚੱਲ ਨਦੀ
ਗਰਾਊਂਡ ਠੀਕ ਤਾਂ ਗਰਾਊਂਡ ਮਾੜਾ ਤਾਂ
ਮੈਂ ਕਿਆ ਕਹਿੰਦਾ
ਜਣ ਚੱਲ।
ਗਰਾਊਂਡ ਹਾਂ
ਮਾ ਮਾਲਾ ਪਿੰਡ ਦਾ ਨਾਂ ਤਾਂ ਬੋਲਦਾ ਮੇਲਿਆਂ 'ਚ ਬਸ ਜੀ ਬਸ ਇਹ ਨਾ ਨਾ ਚੱਕੀਏ ਜਾਂ ਨਾ ਚੱਕੀਏ
ਬਸ ਬਸ ਬਸ। ਸਾਰੇ ਪਾਸੇ ਉਹਦਾ YouTube ਪਰ ਸਰਚ ਕਰੋ ਮਾਲਾ ਪਿੰਡ। ਘੋੜਿਆਂ ਦੌੜਾਂ ਜਾਓ ਮਾਲਾ ਪਿੰਡ।
ਹਾਂ।
ਕਬੂਤਰਬਾਜੀ ਜਾਓ ਮਾਲਾ ਪਿੰਡ।
ਹਾਂ।
ਹੈ? ਕੋਈ ਹੈ ਤਾਂ ਨਹੀਂ ਇਹੋ ਜਿਹਾ ਕੰਮ।
ਇੱਕ ਹੋਰ ਰਹਿ ਗਿਆ।
ਹੋਰ ਕਿਆ?
ਟਰੈਕਟਰਾਂ ਦਾ ਵਾਲਾ ਗੱਡੀ
ਹਾਂ। ਹੋਰ ਦਾਦੇ ਉਹ ਵੀ ਬੋਲੂ ਉਸ।
ਨਹੀਂ।
ਦਾਦੇ।
ਕੁਛ ਨਹੀਂ ਵਾਹੀ ਆ ਬਾਈ ਇੱਥੇ ਹੀ ਖਤਮ ਹੁੰਦਾ ਵਾਲਾ ਪਿੰਡ।
ਕੀ ਗੱਲ ਹੁੰਦਾ ਕਹਿੰਦਾ
ਮਾਲਾ ਪਿੰਡ ਦਾ ਜ਼ੋਰ ਲੱਗ ਲਿਆ ਜੀ।
ਜ਼ੋਰ ਲੱਗ ਲਿਆ।
ਇੱਧਰ ਨੂੰ ਹੋ ਲਾ ਪ੍ਰੀਤ ਐ ਮੜਾ ਪਾਸੇ ਵੱਟ ਕੇ ਬੈਠਣ ਦੇ ਮੈਨੂੰ
ਲੈ। ਉਹ ਇੱਥੇ ਬੈਠਾ ਉੱਠ ਕੇ ਗਿਆ।
ਉਧਰ
ਉਹ ਉੱਥੇ ਵੀ ਮੈਂ ਔਖਾ ਲੱਗਦਾ ਥੋੜਾ ਜਿਹਾ
ਉਹ ਤੂੰ ਆ ਲੱਗਦਾ ਉਧਰ ਹੀ ਨੂੰ
ਉਰੇ ਧੂੰਆਂ ਜ਼ਿਆਦਾ ਲੱਗਦਾ।
ਹੂੰ।
ਬਾਕੀ ਬਾਈ
ਕੁਰਸੀਆਂ ਘੱਟ ਗਈਆਂ ਥੋੜੀਆਂ
ਤਿਣਕਾ ਤਿਣਕਾ ਲਾਈ ਜਾਂਦੇ ਲੱਕੜੀ ਦਾ।
ਹੈਲੋ
ਹਾਂ।
ਨਾ ਕੁਰਸੀਆਂ ਹੈਗੀਆਂ ਉਧਰ ਪਈ ਹੋਣੀ ਫਿਰ
ਪੂਰੀ ਆ
ਕਿੱਥੇ
ਆਈ ਗਿਆ ਗੰਨੇ।
ਕਿੱਥੇ?
ਬਾਕੀ ਭਾਈ ਹੁਣ
ਕਰਤਾ ਫੋਨ ਮੈਂ
ਹੱਛ ਵੀ ਨਾ ਵੱਲ ਪਾਰਟੀ ਹੋਈ ਵੀ ਹਲਾਂ ਦੀ।
ਹਰਸ਼ ਵੀ ਨਾ ਹੁਣ ਇੱਧਰ ਉੱਧਰ ਫਿਰੀ ਜਾਂਦੇ ਹੁਣ ਕਿਆ ਕਰੀਏ ਅਸੀਂ?
ਹਾਂ ਕਿਆ ਕਰੀਏ ਭਾਈ। ਦਲਵੀਰ ਨੇ ਤਾਂ ਭਾਈ ਰਾਤ ਪਾਰਟੀ ਕਰਤੀ ਦਲਵੀਰ ਦੀ ਪਾਰਟੀ ਦਾਤੀ ਹੈ।
ਕਿਆ ਹੋ ਗਿਆ ਕੱਲ ਤਾਂ ਪਾਰਟੀ ਯਾਰ ਫਾਲਿਆਂ ਨੂੰ ਤਾਂ ਬਾਈ ਮਹੀਨਾ ਹੋ ਗਿਆ ਆਇਆਂ ਨੂੰ
ਹਾਂ
ਉਹ ਲੈ
ਘਰਾਂ ਤੇਰੇ
ਡੇਢ ਮਹੀਨਾ
ਚਲਾ
ਇੱਥੇ ਆਏ ਆ।
ਤਿੰਨ ਮਹੀਨੇ ਉੱਥੇ ਖੜੇ ਰਹੇ ਪਾਲਟੀ ਕਰਤੀ ਗੱਗੇ ਨਾ ਇਹਨੂੰ ਮਿੱਠਾ ਮੂੰਹ ਕਰਾਉਣ ਦੀ ਗੱਲ ਹੁੰਦੀ ਗੱਗੇ ਨਾਲ ਦੇ ਕਰਾਤਾ ਮੈਂ
ਪਾਰਟੀ ਫੇ ਕਰੀ ਫੇ ਪਾਰਟੀ ਤਾਂ ਨਹੀਂ ਕਰੀ। ਚਲਾਉਣ ਦੀ ਗੱਲ ਤੀ ਬਾਈ ਅਸੀਂ ਸਾਡੇ ਤਾਂ ਗੱਗੇ ਨਾ ਤੇ।
ਜਾਂ ਤੈਨੂੰ ਕਹਿਣਾ ਚੱਲ
ਕਿਹਨੂੰ?
ਹਾਂ ਜਾਂ ਤੁਰ ਗਏ ਨਹੀਂ
ਤੈਨੂੰ ਮੈਂ ਕਿਹਾ ਨਹੀਂ ਗਿਆ ਲੈ
ਰੇ ਪਾਉਣਾ ਕਿਹਨੇ ਤਾਂ? ਆ ਛਿਟੀਆਂ ਨੂੰ ਕਿਹਾ ਭੱਜ ਗਿਆ ਜਦੇ। ਪੁੱਛ ਪੁੱਛ।
ਤੇਰਾ ਫੋਨ ਠੀਕ ਠੀਕ ਆ ਮੈਂ ਤਾਂ ਕਰਿਆ ਫੋਨ ਤੂੰ ਸਿੱਧਾ ਕਹਿੰਦਾ ਵੀ ਮੇਰਾ ਬਾਪੂ ਰੇੜੇ ਤੇ ਲੱਦ ਲੈ ਗਿਆ ਛਟੀਆਂ
ਉਹ ਬਹਿ ਜਾ ਤੂੰ ਤੂੰ ਆਪ ਨਹੀਂ ਕਰ ਸਕਦਾ ਤੂੰ ਆਪ ਨਹੀਂ ਕਰ ਸਕਦਾ। ਮੈਂ ਲੱਦੀਆਂ ਕੱਲੇ ਨੇ ਫਿਰ।
ਤੂੰ ਬਾਤ ਕਰ ਬਾਪੂ ਨੂੰ ਲੱਦ
ਪਹਿਲਾਂ ਰੋਪੜ ਨੂੰ ਲੈ ਗਿਆ।
ਉਹ ਚੱਲ ਹੁਣ ਕਿਆ ਹੋ ਗਿਆ ਹੁਣ ਅਸੀਂ ਕਿਹੜੇ ਦੰਦ ਕਢਾਏ ਹੁਣ ਕਿਆ ਕਿਆ
ਆ
ਹਾਂ ਫਿਰ ਤੇਰੀ
ਏ?
ਸਾਡੇ ਕੋਲ।
ਜੇ ਤੂੰ ਲੱਦ ਲੈ ਗਿਆ ਤੇਰੀ ਕਿਹੜੇ ਹੱਥ 'ਚ ਮੈਂ ਲੈ ਗਈ
ਹੁਣ ਕਿਹੜੇ ਅਸੀਂ ਬੀੜੀ ਕਰਾ ਭੁੱਲਿਆ ਏ?
ਉਹ ਕੱਲੇ ਨੂੰ ਔਖਾ ਦਾ ਟੋਏ ਚੋਂ ਕੱਢ ਕੇ ਲੱਦਣੀਆਂ ਤੀਆਂ।
ਕਿਆ
ਟੋਏ ਚ ਰੱਖੀਆਂ ਵੀਆਂ ਘਰਾਂ।
ਉਹ ਬਾਪੂ ਉਦਣ ਮੈਂ ਇਕੱਲੇ ਲਾਤੀਆਂ ਉਰੇ
ਬਾਈ ਤੇਰੀ ਕਿਆ ਰੀਸ ਅਸੀਂ ਕਰ ਲੂੰਗੇ।
ਹਾਂ ਤਾਂ 30 ਕਿਲੋ ਵਜਨ ਆ ਉਹ ਤੇ ਮੈਂ ਲੱਦ ਲੂਗਾ ਉਹ ਸਿੱਧੀ ਰਾਹ ਮੇਰਾ ਹਾਂ
ਹਾਂ। ਉਹ ਲੈ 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 ਲੈ। ਓਹੋ।
ਵਜਨ ਵਾਲੀ ਫੋਟੋ ਖਿੱਚੀ ਫਿਰਦਾ ਹੁਣ
ਵਜਨ ਚੁੱਕੀ ਬੈਠਾ।
ਹਾਂ
ਬਾਜੀ ਵਾਹ ਕਿਆ ਬਾਤਾਂ ਨੇ।
ਹਾਂ
ਘਰ ਜਾ ਕੇ ਦਿਖਾ ਕੇ ਦਿਖਾਉਣਾ।
ਮੁੰਡਾ ਕੁੜੀ ਨਾਲ ਸੋਹਣਾ ਕੁੜੀ ਮੁੰਡੇ ਨਾਲ ਸੋਹਣੀ ਕਿਆ ਬਾਤਾਂ ਨੇ।
ਹਾਂ
ਵਜਨ ਚੈੱਕ ਕਰਿਆ ਜਾਵੇ ਮੁੰਡੇ ਦਾ। ਵੱਧ ਗਿਆ ਜੀ 7 ਕਿਲੋ।
7 ਕਿਲੋ ਵੱਧ ਗਿਆ ਕੱਪੜੇ
ਹਾਂ ਜੀ ਹਾਂ ਆ ਲਓ ਭਾਈ।
ਵਜਨ ਤਾਂ ਕਿੱਲੋ
ਇਹ ਸਾਲਾ ਸਾਲੇ ਕਰਕੇ ਮੋਟੇ ਕੱਪੜੇ ਤਾਂ ਵੱਧ ਗਿਆ ਇਹ
ਉਹ ਕਿਹੜੇ? ਵਾਹ ਲੈ।
37 ਕਿਲੋ ਹੋ ਗਿਆ।
ਹਾਂ ਉਹ ਵੱਧ ਗਿਆ ਭਾਈ ਕਿਆ ਠੰਡ ਮੈਂ ਕੱਪੜੇ ਦੇਖ ਲੈ ਕਿਆ ਪਾਏ ਪਏ ਖੋਲ ਦੇਖ
ਸਾਠ ਹੈ ਜੀ
ਉਹ ਕਿੰਨੇ ਬਾਈ ਲੈ ਦੇਖ ਲੈ ਇੱਕ ਆਹ ਕੋਟ ਆ ਇੱਕ ਆ ਜੈਕਟ ਆ ਨਾਲ
ਲੈ ਬਸ ਕਰ
ਉਹ ਚੱਲ ਤੁਸੀਂ ਕਿਉਂ ਵੱਢਣਾ ਏ?
ਟੀ-ਸ਼ਰਟ ਆ।
ਵੀ ਘੱਟ ਨਿਕਲਣਾ ਉਹ ਮੀਟ।
5 ਕਿਲੋ ਦੀ ਵਾਲੀ ਪੈਂਟ ਹੈ
ਹੈ?
ਤੁਸੀਂ ਕਿਉਂ ਵੱਢਣਾ ਵੀ ਘੱਟ ਨਿਕਲੂ ਮੀਟੂ ਚੋਂ?
ਤੁਸੀਂ ਮੇਰਾ ਸੌਦਾ ਨਾ ਸੌਦਾ ਮਾਰਨਾ।
ਹੋਊਗਾ ਠੀਕ ਆ। ਆ
ਹੂੰ।
ਚਾਚੇ ਸਬੂਤ
ਬੱਕਰਾ ਹੈਗਾ
ਬੱਕਰਾ ਕਿਤੇ ਉਹ?
ਦੇ ਨਾਲ ਗੱਲ ਸਬੂਤ ਦੇ ਨਾਲ ਗੱਲ ਕਰੀ ਜਾਂਦੀ ਆ ਭਾਈ ਉਰੇ।
ਆ ਦੇਖ ਲਓ ਸਬੂਤ।
ਸਬੂਤ ਕਿਆ ਹੈ ਤੇਰੀ ਫੋਟੋ ਉੱਪਰ
ਚਾਚੇ ਨਾਲ ਦਾ ਗੇੜੇ ਉੱਪਰ ਲੱਗੀ ਜਾਂਦਾ
ਆ ਦੇਖ।
ਕਿਹੜਾ ਕਿ ਜਿਆਦਾ ਮਰਜ਼ੀ ਦਿਖਾਈਏ ਵਜਨ ਖੜਾ ਦੱਸ ਖਾ ਸਾਨੂੰ ਕਿੱਥੇ ਹੈ
ਅੱਜ ਤਾਂ
ਹਾਂ ਵੀ ਚਾ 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 ਉਹ ਤੂੰ ਰਹਿਣ ਦੇ ਮੈਨੂੰ ਹੁਣ 500 ਨਾ ਲਾਉਣਾ ਪਵੇ ਕੰਡਾ ਲਿਆਉਣਾ ਪਵੇ।
ਵਜਨ ਦਿਖਾ ਉੱਪਰ ਲੈ ਸਿੱਧੀ ਗੱਲ ਹੈ ਹਾਂ
ਖਬਰੇ ਕੁੱਤਾ ਜਿਹੜਾ ਆਇਆ ਪੈਣ ਵਾਲਾ
ਹਾਂ।
ਹਾਂ ਨਾ ਠੀਕ ਹੈ ਗੱਲ ਸਾਨੂੰ ਕੀ ਪਤਾ ਤੂੰ ਕੱਲਾ ਖੜਾ ਹੋਵੇ ਕੰਡੇ ਪਰ ਤਾਂ ਮੀਟਰ ਦਿਖਦਾ ਹੋਵੇ ਤਾਂ ਹੈ
ਕਿਤੇ ਸਣੇ ਹੀਰੇ ਸਣੇ ਹੀਰੇ ਦੇ ਹੋਵੇ ਐ ਸਣੇ
ਹੈ
ਆ ਮੀਟਰ ਤਾਂ ਠੀਕ ਲੈਣਾ
ਹੀਰੇ ਦੇ।
ਹਾਂ ਥਣੇ ਆਗ ਬੱਤੀ ਹੋਵੇ
ਲੈ। ਹੂੰ। ਮੁੱਕ ਲਿਆ ਬਾਲਣ
ਬਸ ਨਾ।
ਮੁੱਕ ਲਿਆ ਚਾਚੇ ਹਾਲੇ ਮੁੱਕਿਆ ਨਹੀਂ
ਦੋ ਭਰੀਆਂ ਫੂਕ ਹੋ ਗਈਆਂ ਹੋਣੀ ਹੋਈਆਂ ਦੋ ਫੂਕ ਹੋ ਗਈਆਂ
ਬਾਲਣ ਮੁੱਕਿਆ ਬਾਲਣ
ਅੱਛਾ ਵੀਰ
ਹਾਂਜੀ ਬਾਈ ਜੀ
ਮੁੱਕਿਆ ਕੱਲ ਨੂੰ ਫੇਰ ਲਾਤੇ ਭਈ ਇਹ ਦੇਖ ਲੈ
ਅਜੇ ਰੋਟੀ ਨੂੰ ਕਰ ਦਈਏ ਫੋਨ ਕਰ ਰਹਿਣ ਦੀਏ।
ਖਾ ਲਓ ਜਿਹੜਾ
ਕਰਨਾ ਹੀ ਪੈਣਾ ਜਿਹੜੇ ਹਾਲਾਤ ਆ
ਕਰ ਦੋ ਕਰ ਦੋ ਕੁਛ ਨਹੀਂ ਹੋਣਾ ਖਾਣ ਨੂੰ।
ਨਾ ਇਹ ਨਾ ਕਰ ਯਾਰ ਅੱਜ ਵੀਰ।
ਉਹ ਮੈਂ ਕਦੇ ਜਵਾਬ ਦਿੱਤਾ ਯਾਰ ਤੁਹਾਨੂੰ ਖਾ ਲਓ ਜਿਹੜੇ ਖਾਣਾ
ਮੈਂ ਖਾਇਆ ਰੋਟੀ ਹੁਣ ਨਹੀਂ ਹੋਣਾ ਯਾਰ।
ਫੇ ਕਰ ਲਾ ਨੂਣ ਮਿਰਚੀ ਕਰ ਲਾ ਜਾਂ ਲੱਡੂਆਂ ਦਾ ਡੱਬਾ ਹੀ ਲੈ ਆ ਜਾਂ ਹੋਰ ਛੱਡ।
ਉਹ ਨਹੀਂ ਨਹੀਂ ਉਹ ਅੱਜ ਨਹੀਂ।
ਉਹ ਫੇ
ਉਹ ਕੱਲ ਨੂੰ ਕਰੂੰਗਾ ਅੱਜ ਨਹੀਂ ਯਾਰ।
ਜਮਾ ਜਿਹੜਾ ਮਰ ਗਿਆ ਲੱਡੂ ਇਹ ਸ਼ੂਗਰ ਕਰਾਉਣਾ ਤੁਹਾਡਾ ਤਾਂ ਲੱਭਣਾ ਸ਼ੂਗਰ ਸਾਨੂੰ ਵੀ ਕਰਾਉਣਾ ਥੋੜਾ ਤੁਹਾਡਾ ਤਾਂ ਸ਼ੂਗਰ ਹੈ ਬੰਦਾ
ਹੈ? ਹੈ? ਸਾਨੂੰ ਕੋਈ ਸ਼ੂਗਰ ਜਾਗਰ ਨਹੀਂ ਸਾਨੂੰ ਕੋਈ ਸ਼ੂਗਰ ਨਹੀਂ।
ਹਾਂ ਕਿਆ ਹੈ ਫਿਰ
ਦੇ ਖਰਾ ਕੇ ਲੱਡੂ ਰੱਖਿਆ ਲੱਡੂ ਖਾ ਲਓ ਕੋਈ ਸਲੂਣੀ ਚੀਜ਼ ਖਾ ਲਓ ਜੋ ਖਾਣੀ ਹੈ
ਹਾਂ।
ਤਾਂ ਲਿਆ ਫਿਰ ਕੋਸਤਾ ਲਿਆ ਹਾਂ
ਫੇ ਖਾ ਲੈ ਆਏ ਹਾਏ ਉਹ ਵੀ ਖਿਲਾ ਦੇ ਜਾਂ ਪਕਾ
ਖੜਾ ਦੇ ਮੂੰਹ ਫੂਕ ਦੇ ਇਹਦਾ।
ਹੂੰ।
ਲੈ ਫੜ ਕਰਾ ਦੇ
ਫੜ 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 ਕਾਵੜੀਆਂ ਗੱਲ ਆ ਕਾਵੜੀਆਂ ਗੱਲ ਆ
ਆਏ ਹਾਏ ਲਿਆ ਮੋਟੇ ਹਜੇ ਕਹਿਣੇ ਲੱਗਿਆ ਤਾਂ ਮੈਂ ਕਿਹਾ ਮੋਟੀਆਂ ਪਕੌੜੀਆਂ ਲਿਆ। ਭਾਈ ਹੱਥ ਵੀਰ ਦੀਆਂ ਇਹ ਕਦੇ ਫੇਵਰੇਟ ਹੁੰਦੀ ਦੀਆਂ ਇਹਨੇ ਨਾਲ ਬਦਾਣਾ ਪਾਉਣਾ ਨਾਲ।
ਆਸ਼ ਦੇਖਣਾ ਲਿਆ ਮੋਟੀਆਂ ਪਕੌੜੀਆਂ
ਭੇਜ ਦੇ ਮੈਂ ਉਰੀ ਆ
ਐਨੇ ਨਹੀਂ ਹੱਥ ਹੁੰਦੇ ਤੇ ਐ ਖੋਲ ਲੈਂਦਾ ਤਾ
ਆ ਗਿਆ ਆ ਗਿਆ ਮੈਂ ਆ ਗਿਆ
ਆ ਟੂ ਟੂਰਨਾਮੈਂਟ ਖੇਲਣਾ ਜਿੱਤ ਕੇ ਜਿਹੜਾ ਲਿਆ ਮੋਟੀਆਂ ਪਕੌੜੀਆਂ।
ਆ ਗਿਆ ਭੇਜ ਦੇ ਤੈਨੂੰ
ਕਾ ਜਿੱਤੇ ਆ ਇਹ ਇਹਨੇ ਕਦੇ ਪੂਰਾ ਮੈਚ ਲਾਇਆ ਇਹ ਆਪਣੀ ਪਿੱਤੀ ਲੈ ਕੇ ਭੱਜ ਜਾਂਦਾ ਤਾ।
ਮੈਂ ਤੁਹਾਨੂੰ 300 ਰੁਪਿਆ ਪਾਉਂਦਾ ਉਹ ਤੇ ਟਿੱਕੀਆਂ ਕਰਾ ਲਿਓ ਜਾਓ ਭੱਜ
ਉਹ ਅੱਜ ਨਹੀਂ ਯਾਰ ਕੱਲ ਨੂੰ ਅੱਜ ਨਹੀਂ ਯਾਰ।
ਉਹ ਟਿੱਕੀਆਂ ਨਹੀਂ ਖਾਣੀਆਂ। ਆਹ ਟੈਂਕੀ ਫੁੱਲ ਆ।
ਨਹੀਂ ਨਹੀਂ ਮੈਂ ਰੋਟੀ ਖਾ ਕੇ ਆਇਆ
ਇਹਦੇ
ਬਾਈ ਤੂੰ ਬੈਠ ਕੇ ਦੇਖ ਫਿਰ
ਬਾਹਰੋਂ।
ਪੈਸੇ ਕੱਢ ਲੈ ਇਹਦੇ ਪੈਸੇ ਕੱਢ ਲੈ।
ਆ ਦਿਖਾਈ ਤਾਂ ਕਿਆ ਹੈ
ਆਪਣਾ
ਤੈਂ ਕਿਆ ਖਾਣਾ?
ਜਿਹੜਾ ਕੋ
ਕੱਲੂ ਖਾ ਲਈ ਜਿਹੜਾ ਉਹ
ਕੱਲ ਨੂੰ ਖਾਂਦੇ ਰਹਿਣ ਦੋ ਅੱਜ ਯਾਰ।
ਮਰਜੀ ਲਿਆਓ
ਨਾ ਨਾ ਅਸੀਂ ਹੈਗੇ ਆ ਅਸੀਂ ਬਿਨਾਂ ਰੋਟੀ ਦੇ ਬੈਠੇ ਹੁੰਦੇ
ਗੱਗੇ ਵਾਲਾ ਕੱਲ ਨੂੰ ਪੈਂਡਿੰਗ ਰੱਖ ਲਾ
ਨਹੀਂ ਨਹੀਂ ਕੱਲ ਨੂੰ ਅੱਜ ਨਹੀਂ।
ਕਾਲੂ ਗੱਗੇ ਫਿਰ ਕਾਲੂ ਤੂੰ ਫਿਰ ਖਾ ਲਈ ਤਾਂ ਕਿਆ ਬਾਲੂ ਆਪਾਂ ਕਰ ਲੂਗੇ
ਹਾਂ।
ਨਹੀਂ ਆਪਾਂ ਤਾਂ ਆਪ ਆਪਣੇ 'ਚ ਗੱਲ ਆ ਫੂਤੀਆਂ ਮੈਂ ਥੋੜੀ ਆ।
ਆਹੋ ਆਹੋ ਆਪਾਂ ਕਰ ਲੂ ਕਾਲੂ
ਫਿਰ ਸਾਨੂੰ
ਉਹ ਇਹ ਤਾਂ ਉਹ ਕੰਮ ਆ ਵੀ ਰੱਜੀ ਮੈਂ ਐਸ ਵਿੱਗੇ ਦਾ ਜਾੜਾ ਹੀ ਤੇ ਫਿਰ ਖਾ ਲੈਣੀ ਤੁਸੀਂ ਲਿਆਓ
ਆ ਫੜ
ਨਾ ਮੈਂ ਨਹੀਂ ਖਾਣੀ
ਜਾਓ ਪਹਿਲਾਂ ਪਹਿਲਾਂ ਹੀ ਨਾ
ਲੈ ਪਾ।
ਹੈਗੀ।
ਹਮ ਨਹੀਂ ਕਰਦਾ ਹੁੰਦਾ
ਉਹ ਬੱਦੀ ਲਿਆ ਦੋ ਇੱਕ
ਮੈਂ ਤਾਂ ਖਾ ਕੇ ਆਇਆ।
ਉਹ ਟਿੱਕੀਆਂ ਨਹੀਂ ਲਿਆਉਣੀ ਯਾਰ
ਨਹੀਂ ਨਹੀਂ।
ਹਾਂ
ਟਿੱਕੀਆਂ ਰਾਤ ਖਾ ਲੀਆਂ ਹੋਰ ਦੱਸੋ ਕਿਆ ਖਾਣਾ।
ਬਰਗਰ ਖਾ ਲਓ ਬਰਗਰ
ਬਰਗਰ ਲੈ ਆਉਨੇ
ਉਹ ਨਹੀਂ ਖਾਣਾ ਯਾਰ। ਉਹ ਗਲਤ ਚੀਜ਼ਾਂ ਯਾਰ ਇਹ ਰੋਟੀ ਰੂਟੀ ਖਾਓ ਆਪਣੇ ਘਰ
ਹਾਂ
ਬਰਗਰ ਰਹਿਣ ਦੇ ਯਾਰ
ਉਹ ਸਪਰਿੰਗ ਰੋਲ ਲੈ ਆਓ।
ਉਹ ਵੀ ਨੀ ਠੀਕ ਹੈਗੀ
ਨਹੀਂ ਬਰਗਰ ਖਾ
ਹਾਂ।
ਚੁੱਪ ਕਰਕੇ ਬਹਿ ਜਾ ਮੰਜੇ ਪਰ
ਲਓ ਜਾਂ ਟਿੱਕੀ ਖਾ ਲਓ
ਉਹ ਗੋਲ ਗੱਪੇ ਲੈ ਆਵਾਂ ਕਿੰਨੀ ਭਰਾ ਗਿਆ
ਉਹ ਡੰਡਾ ਲਿਆ ਤੋੜ ਕੇ ਤੂੰ ਨਹੀਂ ਖਾਣਾ ਹੈਗਾ
ਗੋਗੱਪੇ ਠੀਕ ਹੈ
ਨਹੀਂ
ਮੈਂ ਨਹੀਂ ਖਾਣਾ ਕੁਛ ਵੀ।
ਲਵੜਾ
ਨਾ
ਗੋਲ ਗੱਪੇ ਵੀ ਠੀਕ ਹੈ।
ਯਾਰ ਐ ਨਾ ਕਰੋ ਫਿਰ।
ਮੈਂ ਡਨ ਆ ਬਾਈ ਮੈਂ ਰੋਟੀ ਦੁੱਧ ਦੁੱਧ ਪੀ ਕੇ ਆਇਆ।
ਚੱਲ ਚੰਗਾ ਫਿਰ ਮੈਂ
ਫੇਰ
ਉਹ ਲਿਆ ਯਾਰ
ਚੱਲਿਆ ਘਰ ਨੂੰ।
ਕੁਛ ਵੀ ਨਹੀਂ ਖਾਣਾ ਹੈਗਾ ਚੌਂਕੜੀ ਮਾਰ ਕੇ ਬੈਠੇ ਮੰਜੇ ਬੈਠੋ
ਜਿਹੜਾ ਉਹ ਲਿਆਉਣਾ ਤਾਂ
ਕਿਲੋ ਦਾ ਗਲਾਸ ਦੁੱਧ ਦਾ ਛੇ ਰੋਟੀਆਂ।
ਤੁਸੀਂ ਤਾਂ ਨਖਰੇ ਕਰੀ ਟਿੱਕੀਆਂ ਲਿਆਓ
ਉਹ ਚੱਲ ਤੁਸੀਂ ਇਹਦੇ ਕਰਕੇ ਖਾਣੀ ਬਾਕੀ ਸਾਰਿਆਂ ਨੂੰ ਭੁੱਖ ਲੱਗੀ ਵੀ ਨਾ ਨਹੀਂ ਖਾਣਾ ਨਾ ਖਾਵੇ
ਡਨ ਆ ਮੈਂ ਤਾਂ।
ਚੱਲ
ਕਾਹਤੇ ਨਾ ਖਾਵੇ ਮੈਂ ਕਿਹਾ ਮੈਂ ਉਹ ਕਰੂੰਗਾ ਫਿਰ ਖਰਾਬ
ਪਰ ਤੂੰ
ਚੱਲ ਚੱਲੀਏ।
ਕਰੂੰਗਾ।
ਕੱਲ ਨੂੰ ਖਾ ਲਈ ਤੈਨੂੰ ਕਹਿ ਤਾਂ ਦਿੱਤਾ ਵੀ ਭਾਈ ਕੱਲ ਨੂੰ ਖਿਲਾ ਦੂੰਗੇ ਤੈਨੂੰ
ਚੱਲ ਆ ਲਾਪੀ
ਉਹ ਤੁਹਾਨੂੰ ਹਜਮ ਨਹੀਂ ਆਉਣੀ ਹੈਗੀਆਂ ਉਹ ਕੋਈ ਗੱਲ ਨਹੀਂ।
ਹਾਂ।
ਉਹ ਕਿਤੇ ਨਹੀਂ ਅਸੀਂ ਉਲਟੀ ਕਰ ਲੂੰਗੇ
ਉਹ ਲਿਆਉਣਾ ਲਿਆ।
ਮੈਂ ਠੀਕ ਹੈ ਜਾਓ ਫਿਰ ਕਰ ਲਓ।
ਐ ਬੇਟਾ ਖਾ ਦੂੰਗੇ ਬਰਗਰ ਖਾ
ਦੋ ਬੱਤਾ ਲੈ ਇਹਨੂੰ ਇਹ ਖਾਣੇ ਨਹੀਂ
ਤੈਂ ਖਾਣੀ ਨਹੀਂ
ਲੋ ਹੈ
ਮੈਂ ਨਹੀਂ ਖਾਣੀ।
ਲਿਆਉਣਾ।
1 2 3 4
ਪੁੱਛਣਾ ਇਹਨੂੰ ਟਿੱਕੀਆਂ
ਮੈਨੂੰ ਪਾਣੀ
ਮੰਗਾ ਲਓ
ਲਿਆਓ
ਨਾ ਦੀ ਪਾਣੀ ਉਹਦਾ ਉਹ ਆਪਣਾ ਕੱਲਾ ਪਾਣੀ।
ਗੋਲ ਗੱਪੇ ਵਾਲਾ ਪਾਣੀ ਪਾ ਦੀ
ਹਾਂ ਪਾਣੀ ਲਿਆਉਂਗਾ।
ਦੋ ਲੀਟਰ ਪਾਣੀ ਦੇ।
300 ਰੁਪਏ ਪਾ ਦੇ ਤੁਹਾਨੂੰ
ਓ
ਤਿੰਨ ਸੌ ਕਾਹਦੇ ਪਾਉਣਾ? ਇੰਨੀਆਂ ਨਹੀਂ ਲਿਆਉਣੀ ਇੱਕ ਲਿਆਉਣੀ ਰਾਤ ਅੜ ਗਈਆਂ।
ਉਹ ਮਾਰੀ ਟਿੱਕੀਆਂ ਮਿਰਚ ਘੱਟ ਹੁੰਦੀ ਯਾਰ
ਉਹ ਯਾਰ ਉੱਥੇ ਤੇ ਪੰਮੇ ਨੇ ਵੀ ਆਉਣਾ ਉਹ ਖੜਾ ਦੱਲੀ ਵੀ ਖੜਾ
ਚਲੋ ਠੀਕ ਆ ਬਾਈ ਖਾਂਦੇ ਅਸੀਂ ਬਾਅਦ ਚ।
ਮਰ ਜਾ।
ਇੱਕ ਅੱਧਾ ਬੰਦਾ ਹੋਰ ਰਹਿਣਾ 10 ਲਿਆਓ
ਆ ਜਾ।
ਦਸ ਲਿਆ।
300 ਦੀਆਂ।